ਤੁਹਾਡਾ ਬੀਬੀਆਂ ਦਾ ਕਿਵੇਂ ਦਿਲ ਕਰਿਆ ਵੀ ਅਸੀਂ ਵੀ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਈਏ?
ਅਸੀਂ ਪੰਜਾਬ ਦਾ ਸਾਥ ਦੇਣ ਆ, ਜਿਨ੍ਹਾਂ ਦੇ ਰੋੜ ਆਏ ਆ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਆ, ਜਿਨ੍ਹਾਂ ਦੇ ਕਮਾਦ, ਪੱਠੇ, ਡੰਗਰ ਰੁੜ ਗਏ ਆ, ਉਹਨਾਂ ਦਾ ਅਸੀਂ ਸਾਥ ਦੇਣ ਆ। ਰਾਤ ਦਿਨ ਨੀਂਦ ਨਹੀਂ ਆਉਂਦੀ ਬਹੁਤ ਜ਼ਿਆਦੀ। ਸਾਡਾ ਵੀ ਪਿੰਡ ਬਤਾਲਾ ਵਾ, ਛੱਪੜ ਦੇ ਉੱਤੇ ਘਰ ਵਾ। ਸਾਨੂੰ ਵੀ ਡਰ ਲੱਗਦਾ ਵੀ ਸਾਡੇ ਘਰਾਂ 'ਚ ਪਾਣੀ ਨਾ ਆ ਜੇ। ਬੱਚੇ ਨਿੱਕੇ ਨਿੱਕੇ ਆ, ਰਾਤ ਸੌਂਦੇ ਨਹੀਂ। ਸਾਡਾ ਸਰਪੰਚ ਜਿਹੜਾ ਵਾ, ਉਹ ਗੱਡੀਆਂ ਲਾ ਲਾ ਕੇ ਪਾਣੀ ਕੱਢਣ ਦਿਆ ਵਾ। ਖਾਣ ਪੀਣ ਦੀ ਇੱਥੇ ਕੋਈ ਕਮੀ ਨਹੀਂ ਸਾਨੂੰ। ਅਸੀਂ ਭਾਵੇਂ 10 ਵਾਰੀ ਖਾਈਏ, 12 ਵਾਰੀ ਖਾਈਏ, 20 ਵਾਰੀ ਖਾਈਏ।
ਅਟੁੱਟ ਲੰਗਰ ਚੱਲ ਰਿਹਾ ਹੈ।
ਹਾਂ, ਟੁੱਟ ਲੰਗਰ ਚੱਲਦੇ, ਠੰਡੇ ਚੱਲਦੇ ਆ, ਬਿਸਕੁਟ, ਰਸ, ਗੱਫੇ ਡੇਰਾਂ 'ਚ ਪੱਕ ਪੱਕ ਕੇ ਗੱਡੀਆਂ ਤੇ ਆਉਂਦਾ ਆ।
ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ, ਹਰ ਪਾਸੇ ਸਿਰਫ ਔਰ ਸਿਰਫ ਤਬਾਹੀ ਨਜ਼ਰ ਆ ਰਹੀ ਹੈ। ਇਸ ਵਕਤ ਅਸੀਂ ਰਮਦਾਸ ਦੇ ਕੋਲ ਘੋਨੇਵਾਲ ਪਿੰਡ ਹੈ, ਉੱਥੇ ਖੜੇ ਹੋਏ ਹਾਂ। ਇੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਸ ਵਕਤ ਧੁੱਸੀ ਬੰਨ ਨੂੰ ਦਰੁਸਤ ਕਰਨ ਦੀ ਸੇਵਾ ਜਾਰੀ ਹੈ। ਸਰਹਾਲੀ ਵਾਲੇ ਸੰਤਾਂ ਵੱਲੋਂ ਇੱਥੇ ਮੋਰਚਾ ਸਾਂਭਿਆ ਹੋਇਆ ਹੈ। ਸੰਗਤ ਹੁੰਮ ਹੁਮਾ ਕੇ ਇੱਥੇ ਪਹੁੰਚੀ ਹੋਈ ਹੈ, ਸੇਵਾ ਨਿਭਾ ਰਹੀ ਹੈ ਤੇ ਜੋ ਪਾੜ ਪਿਆ ਹੈ ਉਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀਆਂ ਨੇ। ਇੱਥੇ ਜੋ ਸੰਗਤਾਂ ਮੌਜੂਦ ਹੈ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਅੱਜ 15 ਦਿਨ ਹੋ ਚੁੱਕੇ ਨੇ, 26 ਤਰੀਕ ਦੀ ਰਾਤ ਤੋਂ ਬਰਸਾਤ ਸ਼ੁਰੂ ਹੋਈ ਸੀ, ਜਿਸ ਤੋਂ ਬਾਅਦ ਹੜ੍ਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਸੀ ਔਰ ਉਸ ਤੋਂ ਬਾਅਦ ਜੋ ਪਾਣੀ ਆਇਆ ਉਸਨੇ ਤਾਂ ਲੋਕਾਂ ਨੂੰ ਮਾਰ ਮਾਰੀ ਹੀ, ਪਰ ਜਦੋਂ ਧੁੱਸੀ ਬੰਨ ਟੁੱਟਿਆ ਲੋਕਾਂ ਤੇ ਦੋਹਰੀ ਮਾਰ ਪਈ। 8-8, 9-9 ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਸੀ। ਅੱਜ ਹਾਲਾਤ ਫਿਰ ਵੀ ਥੋੜੇ ਠੀਕ ਨਜ਼ਰ ਆ ਰਹੇ ਨੇ ਕਿਉਂਕਿ ਪਾਣੀ ਦਾ ਪੱਧਰ ਜੋ ਹੈ ਉਹ ਘਟਿਆ ਹੈ, ਪਰ ਲੋਕਾਂ ਤੇ ਜੋ ਮਾਰ ਪਈ ਹੈ ਉਸ ਮਾਰ ਨੂੰ ਘੱਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਨਜ਼ਰ ਆ ਰਿਹਾ ਹੈ। ਸੋ ਸਰਹਾਲੀ ਵਾਲੇ ਸੰਤਾਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਸੇਵਾਦਾਰਾਂ ਨਾਲ ਅਸੀਂ ਗੱਲਬਾਤ ਕਰਾਂਗੇ, ਪਰ ਫਿਲਹਾਲ ਇਸ ਵਕਤ ਮੇਰੇ ਨਾਲ ਬੀਬੀਆਂ ਮੌਜੂਦ ਨੇ ਜੋ ਕਿ ਸਰਹਾਲੀ ਵਾਲੇ ਸੰਤਾਂ ਦੀ ਜੋ ਸੇਵਾਦਾਰ ਨੇ ਉਹ ਨੇ। ਸੋ ਇਹਨਾਂ ਵੱਲੋਂ ਵੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਬੀਬੀ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਜਿਵੇਂ ਕਿ ਬੰਦੇ ਤਾਂ ਇੱਥੇ ਸੇਵਾ ਨਿਭਾ ਰਹੇ ਨੇ, ਤੁਸੀਂ ਬੀਬੀਆਂ ਵੀ ਇੱਥੇ ਪਹੁੰਚੇ ਹੋਏ ਹੋ, ਬੀਬੀਆਂ ਵੱਲੋਂ ਇੱਥੇ ਤੁਸੀਂ ਬੰਦ ਤੇ ਤੁਸੀਂ ਮੌਜੂਦ ਹੋ, ਇੱਥੇ ਤੁਸੀਂ ਕੀ ਸੇਵਾ ਨਿਭਾ ਰਹੇ ਹੋ?
ਹਾਂਜੀ ਹਾਂਜੀ। ਅਸੀਂ ਜਦੋਂ ਆਦਮੀ ਬੋਰੇ ਭਰਦੇ ਆ ਨਾ ਕਹੀਆਂ ਦੇ ਨਾਲ, ਅਸੀਂ ਸੇਬਿਆਂ ਦੇ ਨਾਲ ਮੂੰਹ ਬੰਨ੍ਹਦੇ ਆ।
ਹੂੰ ਹੂੰ
ਸਾਡੀ ਇਹ ਸੇਵਾ ਵਾ। ਤੇ ਬੰਦੇ ਚੁੱਕ ਚੁੱਕ ਰੇਤ ਤੇ ਦਰਿਆ ਦੇ ਕੰਢੇ ਪਹੁੰਚਾਉਂਦੇ ਆ।
ਹੂੰ ਹੂੰ
ਸਾਡੀ ਇਹ ਡਿਊਟੀ ਆ। ਸਾਨੂੰ ਅੱਜ ਲਗਾਤਾਰ 3-4 ਦਿਨ ਹੋ ਗਏ ਆਉਂਦਿਆਂ ਨੂੰ ਸਾਨੂੰ।
ਹੂੰ ਅੱਛਾ, ਮੈਂ ਇਹ ਸੁਣਿਆ ਵੀ ਰਾਤ ਵੀ ਕਾਫੀ ਦੇਰ ਤੱਕ ਤੁਸੀਂ ਸਾਰੇ ਇੱਥੇ ਮੌਜੂਦ ਸੀਗੇ।
ਹਾਂਜੀ, ਰਾਤ ਜਦੋਂ ਸਾਨੂੰ ਬਾਬਾ ਸੁੱਖਾ ਤੋਂ ਛੁੱਟੀ ਦਿੰਦੇ ਆ, ਉਦੋਂ ਅਸੀਂ ਜਾਂਦੇ ਆ।
ਹੂੰ
ਸਾਨੂੰ ਗੱਡੀਆਂ ਵਾਲੇ ਘਰੋਂ ਘਰੀ ਪਹੁੰਚਾਉਂਦੇ ਆ। ਜਿਨ੍ਹਾਂ ਦਾ ਘਰ ਦੂਰ ਆ, ਉਹਨਾਂ ਨੂੰ ਬਾਬਾ ਜੀ ਕਮਰਾ ਦਿੰਦੇ ਆ। ਉੱਥੋਂ ਫਿਰ ਅਸੀਂ ਆਪਣਾ ਸਵੇਰੇ ਇਸ਼ਨਾਨ ਪਾਣੀ ਕਰਕੇ, ਚਾਹ ਪਾਣੀ ਪੀ ਕੇ, ਗੱਫਾ ਪਾਣੀ ਛਕ ਕੇ, ਫਿਰ ਸਾਨੂੰ 9 ਵਜੇ ਇੱਥੇ ਗੱਡੀਆਂ 'ਚ ਪਹੁੰਚਾਉਂਦੇ ਆ।
ਅੱਛਾ, ਤੁਹਾਡਾ ਇਲਾਕਾ ਕਿਹੜਾ ਹੈ?
ਸਾਡਾ ਇਲਾਕਾ ਵਾ, ਮੇਰਾ ਤੇ ਇਲਾਕਾ ਵਾ, ਇਹਨਾਂ ਦਾ ਮਹਿਤਾ ਵਾ, ਮੈਂ ਬਾਬੇ ਦੀ ਭੈਣ ਵਾਂ, ਚਾਚੇ ਦੀ ਧੀ।
ਹੂੰ
ਤੇ ਬੱਸ ਆਉਂਦੀ ਆ ਮਹਿਤਿਓਂ, 15 ਪਿੰਡਾਂ ਦੀ ਆਉਂਦੀ ਆ।
ਹੂੰ ਹੂੰ ਉਧਰਲੇ ਪਾਸੇ ਹਾਲਾਤ ਠੀਕ ਨੇ? ਉਧਰਲੇ ਪਾਸੇ ਤਾਂ ਨਹੀਂ ਨੁਕਸਾਨ ਹੋਇਆ?
ਉਧਰਲੇ ਲਾ ਦੇ ਮਹਾਰਾਜ ਦੀ ਇਹ ਕਿਰਪਾ ਵਾ ਵੀ ਚਲੋ ਫਸਲਾਂ ਜਿਹੜੀਆਂ ਬਚੀਆਂ ਵਾ, ਘਰ ਵੀ ਬਚੇ ਆ, ਤੇ ਇੰਨੀ ਕੁ ਕਿਰਪਾ ਵਾ ਸਾਨੂੰ। ਬਾਬਾ ਸੁੱਖਾ ਨੇ ਸੰਗਤ ਜੋੜੀ ਆ ਤੇ ਉਹਨਾਂ ਦੇ ਸਾਨੂੰ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਆਉਂਦਿਆਂ ਨੂੰ? 20-25 ਸਾਲ ਹੋ ਗਏ। 20-25 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਇਹਨਾਂ ਨੂੰ ਮੇਰੇ ਤੋਂ ਪਹਿਲੋਂ ਦੇ ਆਉਂਦੇ ਆ, ਜਥੇਦਾਰ ਨਹੀਂ ਬੱਸ ਦੀ ਜਿਹੜੀ ਸੰਗਤ ਲੈ ਕੇ ਆਉਂਦੀ। ਇਹਨਾਂ ਦਾ ਆਦਮੀ ਜਿਹੜਾ ਸੀ 50 ਕੁ ਸਾਲ ਦੀ ਉਮਰ ਸੀ ਤੇ ਡੈਥ ਹੋ ਗਈ ਸੀ, ਤੇ ਇਹਨਾਂ ਦਾ ਲੜਕਾ ਹੁਣ ਜਥੇਦਾਰ ਜਿਹੜਾ ਸੇਵਾ ਲਿਆਉਂਦਾ, ਮੈਂ ਪੇਕੇ ਬਣਾਏ ਆਪਣੇ।
ਅੱਛਾ ਬੀਬੀ ਜੀ, ਮੈਂ ਇੱਕ ਗੱਲ ਪੁੱਛਣੀ ਸੀ, ਜਿਵੇਂ ਅਸੀਂ ਅੱਜ ਕੱਲ੍ਹ ਨਾ ਫੋਨ ਸਾਰੇ ਯੂਜ਼ ਕਰਦੇ ਨੇ, ਤੁਸੀਂ ਵੀ ਯੂਜ਼ ਕਰਦੇ ਹੋਣੇ ਨਾ, ਫੇਸਬੁੱਕ ਤੇ ਸਾਨੂੰ ਦਿਖਦਾ ਵੀ ਕਿੱਥੇ ਕਿੰਨਾ ਕੁ ਨੁਕਸਾਨ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਤੁਹਾਨੂੰ 3-4 ਦਿਨ ਇੱਥੇ ਹੋਏ ਨੇ, ਤੁਹਾਡਾ ਬੀਬੀਆਂ ਦਾ ਕਿਵੇਂ ਦਿਲ ਕਰਿਆ ਵੀ ਅਸੀਂ ਵੀ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਈਏ?
ਅਸੀਂ ਪੰਜਾਬ ਦਾ ਸਾਥ ਦੇਣ ਦੇ ਆ, ਜਿਨ੍ਹਾਂ ਦੇ ਰੋੜ ਆਏ ਆ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਆ, ਜਿਨ੍ਹਾਂ ਦੇ ਕਮਾਦ, ਪੱਠੇ, ਡੰਗਰ ਰੁੜ ਗਏ ਆ, ਉਹਨਾਂ ਦਾ ਅਸੀਂ ਸਾਥ ਦੇਣ ਦੇ ਆ। ਪੰਜਾਬ ਸਾਥ ਦੇਣ ਦਾ, ਡੰਗਰ ਪਹੁੰਚਾਉਂਦੇ ਘਰੋਂ ਘਰੀ ਵੀ ਚਲੋ ਕੋਈ ਲਵੇਰੇ ਖਾਣਾ ਨਾ ਕੋਈ ਭੁੱਖਾ ਜਾਵੇ। ਰਾਸ਼ਨ ਪਹੁੰਚਾਉਂਦੇ ਹੀ ਆ, ਘਰ ਘਰ ਟਰਾਲੀਆਂ ਤੇ ਪਹੁੰਚਾਉਂਦੇ ਆ, ਕੰਬਲ ਪਹੁੰਚਾਉਂਦੇ ਆ, ਖੇਸ ਪਹੁੰਚਾਉਂਦੇ, ਬਿਸਤਰੇ ਪਹੁੰਚਾਉਂਦੇ ਆ, ਟਰਾਲੀਆਂ ਤੇ ਟਰਾਲੀਆਂ ਰਾਤ ਨੇ ਇੱਕ ਕਰਕੇ ਉਹਨਾਂ ਸੇਵਾ ਕੀਤੀ ਆ ਵੀ ਕੋਈ ਗਰੀਬ ਭੁੱਖਾ ਨਾ ਮਰੇ।
ਅੱਛਾ, ਇੱਥੇ ਪਿੰਡ ਦੇ ਵਿੱਚ ਤੁਸੀਂ ਗਏ ਜਾਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੁਸੀਂ ਪਿੰਡ ਦੇ?
ਨਹੀਂ ਨਹੀਂ, ਅਸੀਂ ਕੋਈ ਨਹੀਂ ਕੀਤੀ।
ਹੂੰ
ਉਹ ਪਿੰਡ ਘੋਨੇਵਾਲ ਵਾ ਤੇ ਆਹ ਪਿੰਡ ਦਾ ਮੈਨੂੰ ਪਤਾ ਨਹੀਂ ਕਿਹੜਾ ਪਿੰਡ ਵਾ, ਤੇ ਮਾਛੀਵਾੜਾ ਨਾ, ਉਹ ਘੋਨੇਵਾਲ ਵਾ।
ਜੀ, ਠੀਕ ਹੈ, ਮਾਛੀ ਵਾਲਾ, ਠੀਕ ਹੈ, ਠੀਕ ਹੈ।
ਸਾਨੂੰ ਬਾਬਾ ਜੀ ਜਦੋਂ ਸੇਵਾ ਤੇ ਲਿਆਉਂਦੇ ਨਾ, ਸਾਨੂੰ 4 ਮਹੀਨੇ ਹੋ ਗਏ 5 ਬੰਨ ਤੇ ਹੀ ਆਉਂਦਿਆਂ ਨੇ। ਇੱਧਰ ਦਾਰੇ ਵਾਲ, ਬਾਊ ਆਣੇ, ਟਾਹਲੀ ਆਣਾ, ਇੱਧਰ ਗੁੱਜਰਪੁਰਾ ਮੁੰਡਾ ਪਿੰਡ ਸਭਰਾਵੀਂ, ਸਾਨੂੰ 5-6 ਮਹੀਨੇ ਹੋ ਗਏ ਬੰਨ ਤੇ ਆਉਂਦੇ ਨੇ। ਅਸੀਂ ਉੱਦਾਂ ਜੇ ਨਾ ਪੰਜਾਬ 'ਚ ਪਾਣੀ ਆਉਂਦਾ, ਅਸੀਂ ਬਾਬਾ ਜੀ ਨੇ ਬੱਸ ਲਾਈ ਹਰ ਐਤਵਾਰ ਸਵੇਰੇ ਅਸੀਂ 10 ਵਜੇ ਬੱਸ ਪਹੁੰਚ ਜਾਣੀ ਆ ਤੇ ਅਸੀਂ 4, 4:30 ਵਜੇ ਛੁੱਟੀ ਬਾਬੇ ਤੋਂ ਲੈ ਲੈਣੀ।
ਹੂੰ। ਅੱਛਾ, ਇੱਥੇ ਅੱਜ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਅੱਜ ਤਾਂ ਇੱਥੋਂ ਮੋਟਰਸਾਈਕਲਾਂ ਲੰਘ ਰਹੀਆਂ, ਗੱਡੀਆਂ ਲੰਘ ਰਹੀਆਂ, 3-4 ਜੀ ਤਿੰਨ ਜੀ 3-4 ਦਿਨ ਪਹਿਲਾਂ ਜਦੋਂ ਤੁਸੀਂ ਇੱਥੇ ਆਏ ਉਦੋਂ ਕੀ ਹਾਲਾਤ ਸਨ?
ਹਾਂ, ਸਾਈਕਲ ਲੰਘੇ ਆ, ਸਾਈਕਲ ਲੰਘੇ ਆ, ਮੋਟਰਸਾਈਕਲ ਵੀ ਲੰਘੇ ਆ। ਨਹੀਂ, ਉਦੋਂ ਹਾਲਾਤ ਦਾ ਤੇ ਪਾਣੀ ਬਹੁਤ ਸੀ, ਉਦੋਂ ਪਾਣੀ ਬਹੁਤ ਸੀ।
ਦੇਖ ਕੇ ਡਰ ਲੱਗਦਾ ਸੀ?
ਹਾਂ, ਪਾਣੀ ਡਰ ਲੱਗਦਾ ਸੀ। ਵੇਖੋ ਤੁਸੀਂ ਕਿੱਡਾ ਪਹਾੜ ਜਿਹੀ ਸੜਕ ਡਿੱਗੀ ਆ, ਤੁਹਾਨੂੰ ਪਤਾ ਹੀ ਆ ਨਾ। ਹੁਣ ਅਸੀਂ ਬੰਨ ਬੰਨਿਆ ਵਾ, ਅਸੀਂ ਹੁਣ ਬੰਨ ਬੰਨਿਆ ਨਾ।
ਤੁਸੀਂ ਮਾੜੇ ਜਿਹੇ ਅੱਗੇ ਹੋ ਜਾਓ।
ਹੁਣ ਵੇਲਾ ਐਂ ਦੀ ਮੋਟਰਸਾਈਕਲ ਕੱਲ੍ਹ ਲੰਘਿਆ ਵਾ, ਇੱਕ ਇੱਧਰੋਂ ਪਤਾ ਨਹੀਂ ਕਿਹਦੀ ਕੱਟੀ ਖੁੱਲ ਕੇ ਆਈ ਆ, ਉਹ ਵੀ ਵਿੱਚ ਦੀ ਲੰਘਾ ਕੇ ਇੱਧਰ ਦੀ ਖੜੀ ਆ। ਉੱਧਰ ਦੀ ਬਾਬਾ ਜੀ ਆਰ ਪਾਰ ਵੇਖਣ ਜਾਂਦੇ ਆ ਮਾਹੌਲ।
ਹੂੰ।
ਇੰਨਾ ਕਿ ਮਤਲਬ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਵਾ।
ਅੱਛਾ, ਜਿਵੇਂ ਕਿ ਪੰਜਾਬ ਤੇ ਇਹ ਮਾਰ ਪਈ ਹੈ, ਹੈ ਨਾ, 2023 ਦੇ ਵਿੱਚ ਵੀ ਹੜ੍ਹ ਆਏ, ਉਸ ਤੋਂ ਪਹਿਲਾਂ ਵੀ ਹੜ੍ਹ ਆਏ, ਹੁਣ ਵੀ ਹੜ੍ਹ ਆਏ।
ਹਾਂਜੀ ਹਾਂਜੀ।
ਸੋ ਕਿਵੇਂ ਲੱਗਦਾ ਹੈ ਵੀ ਰੱਬ ਦੀ ਇੰਨੀ ਅਰਦਾਸ ਵੀ ਹੁੰਦੀ ਆ, ਭਗਤੀ ਵੀ ਹੁੰਦੀ ਆ, ਲੋਕ ਪੰਜਾਬ ਦੇ ਨਾ ਸੇਵਾ ਭਾਵਨਾ ਨਾਲ ਇੰਨੇ ਜੁੜੇ ਹੋਏ ਨੇ, ਪਰ ਫਿਰ ਇਸ ਤਰ੍ਹਾਂ ਦੇ ਖਿਆਲ ਆਉਂਦੇ ਕਿ ਰੱਬ ਅਜਿਹਾ?
ਵਾਧੂ ਵਾਧੂ, ਰਾਤ ਦਿਨ ਨੀਂਦ ਨਹੀਂ ਆਉਂਦੀ ਬਹੁਤ ਜ਼ਿਆਦੀ। ਸਾਡਾ ਵੀ ਪਿੰਡ ਬਤਾਲਾ ਵਾ, ਛੱਪੜ ਦੇ ਉੱਤੇ ਘਰ ਵਾ, ਸਾਨੂੰ ਵੀ ਡਰ ਲੱਗਦਾ ਵੀ ਸਾਡੇ ਘਰਾਂ 'ਚ ਪਾਣੀ ਨਾ ਆ ਜੇ, ਬੱਚੇ ਨਿੱਕੇ ਨਿੱਕੇ ਆ, ਰਾਤ ਸੌਂਦੇ ਨਹੀਂ। ਸਾਡਾ ਸਰਪੰਚ ਜਿਹੜਾ ਵਾ ਉਹ ਗੱਡੀਆਂ ਲਾ ਲਾ ਕੇ ਪਾਣੀ ਕੱਢਣ ਦਿਆ ਵਾ।
ਇਹ 'ਚ ਹਾਸਾ ਨਹੀਂ ਗਾ, ਇਹ ਮੈਨੂੰ ਦੁੱਖ ਲੱਗਦਾ, ਸਾਰਿਆਂ ਦਾ ਦੁੱਖ ਲੱਗਦਾ। ਆਪਾਂ ਇੱਥੇ ਦੁੱਖ ਕਰਕੇ ਆਏ ਹਾਂ। ਦੂਜੀ ਗੱਲ, ਆਪਾਂ ਬਾਬਾ ਸੁੱਖਾ ਸਿੰਘ ਦੇ ਮਗਰ ਆਏ ਹਾਂ। ਸਾਰੀ ਸੰਗਤ ਬਾਬਾ ਸੁੱਖਾ ਸਿੰਘ ਦੇ ਮਗਰ ਆਏ। ਉਹਨਾਂ ਦੀ ਮੈਂ ਵੱਡੀਆਂ ਵੱਡੀਆਂ ਅਰਦਾਸਾਂ ਕਰਦੀ, ਮਹਾਰਾਜ ਧੰਨ ਬਾਬਾ ਸੁੱਖਾ ਸਿੰਘ ਜਿਹਨੇ ਸੰਗਤ ਜੋੜੀ ਆ ਤੇ ਸੇਵਾ ਕਰਨ ਲਈ ਆ। ਖਾਣ ਪੀਣ ਦੀ ਇੱਥੇ ਕੋਈ ਕਮੀ ਨਹੀਂ ਸਾਨੂੰ। ਅਸੀਂ ਭਾਵੇਂ 10 ਵਾਰੀ ਖਾਈਏ, 12 ਵਾਰੀ ਖਾਈਏ, 20 ਵਾਰੀ ਖਾਈਏ।
ਅਟੁੱਟ ਲੰਗਰ ਚੱਲ ਰਿਹਾ ਹੈ।
ਹਾਂ, ਟੁੱਟ ਲੰਗਰ ਚੱਲਦੇ, ਠੰਡੇ ਚੱਲਦੇ ਆ, ਬਿਸਕੁਟ, ਰਸ, ਗੱਫੇ ਡੇਰੇ ਚ ਪੱਕ ਪੱਕ ਕੇ ਗੱਡੀਆਂ ਤੇ ਆਉਂਦਾ ਆ।
ਮਤਲਬ ਸੇਵਾ ਕਰਨ ਦੀ ਭਾਵਨਾ ਤੇ ਜਜ਼ਬਾ ਤੁਹਾਡੇ ਅੰਦਰ ਹੋਣਾ ਚਾਹੀਦਾ, ਬਾਕੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਹਾਂ, ਬਹੁਤ ਜ਼ਿਆਦੀ, ਬਹੁਤ ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਹੂੰ
ਮੈਂ ਆਪਣਾ ਇੱਦਾਂ ਵੀ ਬੱਚੇ ਮੇਰੇ ਵਿਆਹ ਥਾਂ ਥਾਈਂ, ਮੈਂ ਛੜੀ ਛੰਡ, ਮੈਂ ਹਰ ਐਤਵਾਰ ਪਾਉਂਦੀ ਸੇਵਾ ਤੇ, ਮੈਨੂੰ ਘਰ ਦੇ ਨਹੀਂ ਡੱਕਦੇ ਨਾ।
ਚਲੋ ਬਹੁਤ ਚੰਗੀ ਗੱਲ ਹੈ, ਕਿਉਂਕਿ ਪੰਜਾਬ ਜਿਸ ਦੌਰ ਤੋਂ ਇਸ ਵਕਤ ਜੀ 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 ਬਿਲਕੁਲ ਤੁਸੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਦੇ ਨਾਲ ਆਏ ਇੱਥੇ ਸੇਵਾ ਕਰਨ। ਹਾਂਜੀ, ਸਾਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਇੱਥੇ ਮੰਨ ਲਓ ਕਿ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਕਈ ਘਰ ਜਿਹੜੇ ਬਿਲਕੁਲ ਡੁੱਬ ਚੁੱਕੇ ਆ ਇਸ ਟਾਈਮ ਤੇ। ਅਸੀਂ ਮੰਨ ਲਓ ਕਿ ਉਹਨਾਂ ਦਾ ਦੁੱਖ ਸਾਂਝਾ ਕਰਨ ਵਾਸਤੇ, ਬਾਕੀ ਇਹਨਾਂ ਕਿਹਾ ਪਾੜ ਪਏ ਹੋਏ ਆ, ਅਸੀਂ ਇਸ ਕਰਕੇ ਆਏ ਇੱਥੇ।
ਕਿੰਨੇ ਕੁ ਦਿਨ ਹੋਰ ਤੁਸੀਂ ਇੱਥੇ ਅਜੇ ਸੇਵਾ ਨਿਭਾਉਣੀ ਹੈ?
ਸਾਡੇ ਪਰਿਵਾਰ ਦੇ ਵਿੱਚੋਂ ਮੰਨ ਲਓ ਕਿ ਮੇਰੇ ਹਸਬੈਂਡ ਜਿਹੜੇ ਆ ਉਹ ਜਥੇਦਾਰ ਆ ਮਾਨਾ ਵਾਲੇ ਤੋਂ।
ਹੂੰ
ਅਸੀਂ 15 ਦਿਨ ਹੋ ਗਏ ਆ, ਪਹਿਲਾਂ ਅਜਨਾਲੇ ਸੀ ਇਹ, ਹੁਣ ਇੱਥੇ ਆਏ ਆ ਘੋਨੇਵਾਲ, ਮਾਛੀਵਾਲ।
ਹੂੰ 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 ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਹੀ ਆ ਕਿ ਬਹੁਤ ਜ਼ਿਆਦਾ ਮੰਦੀ ਹਾਲਤ ਹੈ ਇੱਥੇ, ਕਿ ਇਹਨਾਂ ਦਾ ਦੁੱਖ ਵੇਖ ਕੇ ਕਿ ਆਪਣਾ ਕੁਛ ਆਪਾਂ ਕਰ ਨਹੀਂ ਸਕਦੇ।
ਹੂੰ ਪਰ ਸੇਵਾ ਹੀ ਹੈ ਬਿਲਕੁਲ ਜੋ ਅਸੀਂ ਨਿਭਾ ਰਹੇ ਹਾਂ ਤੇ ਪੂਰਾ ਪੰਜਾਬ ਇਸ ਵਕਤ ਸੇਵਾ ਨਿਭਾ ਰਿਹਾ।
ਬਾਕੀ ਇਹਨਾਂ ਵਾਸਤੇ ਸੇਵਾ ਹੀ ਆ, ਸੇਵਾ ਹੀ। ਹਾਂਜੀ, ਨਿਭਾ ਸਕਦੇ ਨਾਲ ਆ। ਹਾਂਜੀ।
ਬਿਲਕੁਲ। ਸੋ ਸੇਵਾਦਾਰ ਇਸ ਵਕਤ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਇੱਥੇ ਜੋ ਘੋਨੇਵਾਲ ਪਿੰਡ ਦੇ ਵਿੱਚ Dhussi Bhan ਟੁੱਟਿਆ, ਪਹਿਲਾਂ ਤਾਂ ਇਹ ਦੱਸੋ ਸਾਨੂੰ ਕਿੰਨੇ ਪਾਸਿਓਂ ਇਹ ਪਾੜ ਪਿਆ ਹੈ?
ਮੈਂ ਹੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਬਾਬਾ ਹਾਕਮ ਸਿੰਘ ਜੀ ਸਿਹਾਲੀ ਸਾਹਿਬ ਵਾਲੇ ਸੰਪਰਦਾ ਦੇ, ਉਹਨਾਂ ਨੇ ਸਾਨੂੰ ਅੱਜ ਤੋਂ 15 ਦਿਨ ਪਹਿਲਾਂ ਇੱਥੇ ਭੇਜਿਆ ਆ। ਪਹਿਲੋਂ ਪਿੱਛੇ ਜਦੋਂ ਪਾਣੀ ਹੋਣ ਜ਼ਿਆਦਾ ਕਾਰਨ ਤਿੰਨ ਬੋਟਾਂ ਬਾਬਾ ਜੀ ਚੱਲਦੀਆਂ ਰਹੀਆਂ, ਅਗਨ ਬੋਟਾਂ ਇੰਜਣ ਵਾਲੀਆਂ, ਤੇ ਸੰਗਤ ਦੇ ਘਰੇ ਜਲ ਪਾਣੀ, ਗੱਫਾ ਪਾਣੀ ਪਹੁੰਚਾਉਂਦੇ ਰਹੇ।
ਹੂੰ
ਹੁਣ ਪਾਣੀ ਲੱਥਣ ਕਰਕੇ ਹੁਣ ਸੰਗਤ ਦੀ ਮੰਗ ਨੂੰ ਵੇਖਦੇ ਹੋਏ ਇੱਕ ਇਹ ਬੰਨ੍ਹ ਆ, ਤਿੰਨ ਚਾਰ ਪਿੱਛੇ ਬੰਨ੍ਹ ਆ, ਉੱਥੇ ਕੰਮ ਚੱਲਣ ਡਿਆ ਜੀ।
ਮਤਲਬ 3 ਤੋਂ 4 ਜਗ੍ਹਾ ਇੱਥੇ ਪਾੜ ਪਿਆ ਤੇ ਉਸ ਨੂੰ ਪੂਰਨ ਦੀ, ਭਰਨ ਦੀ ਜੋ ਸੇਵਾ ਹੈ ਸਰਹਾਲੀ ਵਾਲੇ ਬਾਬਾ ਜੀ ਵੱਲੋਂ ਨਿਭਾਈ ਜਾ ਰਹੀ ਹੈ।
ਪਾੜ ਪਿਆ ਸੰਤ ਬਾਬਾ ਸੁੱਖਾ ਸਿੰਘ ਜੀ।
ਬਾਬਾ ਸੁੱਖਾ ਸਿੰਘ ਜੀ ਵੀ ਆ ਰਹੇ ਨੇ ਕਹਿੰਦੇ।
ਹਾਂ, ਉਹ ਰਾਤ ਇੱਥੇ ਰਹੇ ਜੀ, 12 ਵਜੇ ਇੱਥੋਂ ਗਏ, ਕੱਲ੍ਹ ਦੇ ਲੱਗੇ ਰਹੇ।
ਠੀਕ ਹੈ।
ਤੇ ਹੁਣ ਉੱਥੇ ਨਾ ਸੁਲਤਾਨਪੁਰ ਲੋਧੀ ਥੋੜ੍ਹਾ ਇੱਕਦਮ ਜ਼ਿਆਦਾ ਪਾੜ ਪੈਣ ਕਰਕੇ ਸੰਗਤ ਨੇ ਉੱਥੇ ਸੱਦਿਆ ਕਰਕੇ ਹੁਣ ਉੱਥੇ ਗਏ।
ਹਾਂ ਹਾਂ, ਮਤਲਬ ਕਿ ਸਰਹਾਲੀ ਵਾਲੇ ਸੰਤਾਂ ਨੇ ਇੱਥੇ ਆਪ ਮੋਰਚਾ ਸਾਂਭਿਆ ਹੋਇਆ, ਜਿਵੇਂ ਕਿ ਸੇਵਾਦਾਰ ਦੱਸ ਰਹੇ ਨੇ ਕਿ ਰਾਤ 12 ਵਜੇ ਤੱਕ ਬਾਬਾ ਜੀ ਸੰਤ ਜੋ ਸੀਗੇ ਉਹ ਇੱਥੇ ਮੌਜੂਦ ਸੀ ਤੇ ਅੱਜ ਉਹ ਹੁਣ ਫਿਲਹਾਲ ਜੋ ਸੁਲਤਾਨਪੁਰ ਲੋਧੀ ਦੇ ਇਲਾਕੇ 'ਚ ਗਏ ਹੋਏ ਨੇ, ਪਰ ਉਹ ਇੱਥੇ ਆਉਣ ਵਾਲੇ ਨੇ, ਇੱਥੇ ਪੂਰੀ ਆਪਣੀ ਭਾਗੀਦਾਰੀ ਉਹ ਨਿਭਾ ਰਹੇ ਨੇ। ਅੱਛਾ, ਤੁਸੀਂ 15 ਦਿਨਾਂ ਤੋਂ ਇੱਥੇ ਮੌਜੂਦ ਹੋ, ਹੈ ਨਾ?
ਹਾਂਜੀ
26 27 ਤਰੀਕ ਦੇ ਇੱਥੇ ਹੜ੍ਹ ਆਏ ਹੋਏ ਨੇ।
ਹਾਂਜੀ।
ਹਾਲਾਤ ਜੋ 15 ਦਿਨ ਪਹਿਲਾਂ ਸੀ ਤੇ ਅੱਜ ਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਫਰਕ ਲੱਗ ਰਿਹਾ ਹੈ?
ਹਾਲਾਤ ਇੱਦਾਂ ਵੀ ਪਾਣੀ ਤੇ ਜ਼ਰੂਰ ਲੱਥ ਗਿਆ ਤੇ ਬਾਕੀ ਸੰਗਤ ਦੇ ਹਾਲਾਤ ਉੱਦਾਂ ਦੀ ਅਜੇ, ਜਿਹੜੀ ਦਿੱਕਤਾਂ ਉਨੀਆਂ ਹੀ ਆ ਰਹੀਆਂ, ਚਾਰੇ ਦੀ ਬਹੁਤ ਮੰਗ ਆ।
ਹੂੰ ਪਸ਼ੂਆਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਪਸ਼ੂਆਂ ਦਾ ਨੁਕਸਾਨ ਤੇ ਖੈਰ ਬਹੁਤ, ਹੁਣ ਚਾਰੇ ਦੀ ਬਹੁਤ ਘਾਟ ਕਰਕੇ ਤੇ ਉਸ ਚੀਜ਼ ਮਹਿਸੂਸ ਹੋ ਰਹੀ ਹੈ। ਸੰਗਤ ਬਹੁਤ ਚਾਰਾ ਲੈ ਕੇ ਆ ਰਹੀ ਹੈ ਤੇ ਉਹ ਬਾਬਾ ਜੀ ਵੀ ਇੱਥੇ ਆਪਦੇ ਲੈਵਲ ਤੇ ਸੰਗਤਾਂ ਤੱਕ ਪਹੁੰਚਾ ਰਹੇ।
ਅੱਛਾ, ਵੱਖੋ ਵੱਖਰੇ ਇਲਾਕਿਆਂ ਵੱਲੋਂ ਇੱਥੇ ਮਿੱਟੀ ਦੀ ਸੇਵਾ ਵੀ ਨਿਭਾਈ ਜਾ ਰਹੀ ਹੈ। ਅਸੀਂ ਪਿੱਛੇ ਦੇਖਿਆ ਕਿ ਟਰਾਲੀਆਂ ਮਿੱਟੀ ਦੀਆਂ ਭਰ ਭਰ ਕੇ ਇੱਥੇ ਆ ਰਹੀਆਂ ਸੀ। ਸੋ ਕਿੱਥੋਂ ਕਿੱਥੋਂ ਇਹ ਮਿੱਟੀ ਆ ਰਹੀ ਹੈ, ਦੱਸ ਸਕਦੇ ਹੋ ਤੁਸੀਂ?
ਤਕਰੀਬਨ ਸਾਰੇ ਪੰਜਾਬ ਤੋਂ ਹੀ ਆਖੀ, ਸਾਰੇ ਪੰਜਾਬ ਤੋਂ ਹੀ ਆ ਰਹੀ ਹੈ। ਇਹ ਉੱਥੋਂ ਸਾਡੇ ਸਰਹਾਲੀ ਸਾਹਿਬ ਤੋਂ ਸਾਡੇ ਸੰਪਰਕ, ਬਾਬਾ ਜੀ ਸੰਪਰਕ 'ਚ ਵੀ ਸੰਗਤ ਹੈਗੀ ਆ, ਉਹ ਵੀ ਇੱਥੇ ਆ ਰਹੀ ਆ, ਇੱਥੇ ਲੋਕਲ ਸੰਗਤ ਵੀ ਲੈ ਕੇ ਆ ਰਹੀ ਹੈ।
ਅੱਛਾ, ਦੋਹਰੀ ਮਾਰ ਇੱਥੇ ਘੋਨੇਵਾਲ ਪਿੰਡ ਤੇ ਮਾਛੀਵਾੜਾ ਦੇ ਵਿੱਚ ਪਈ ਹੈ, ਕਿਉਂਕਿ ਇੱਕ ਤਾਂ ਹੜ੍ਹਾਂ ਕਰਕੇ ਜੋ ਬਰਸਾਤ ਹੋਈ ਲਗਾਤਾਰ, ਉਹ ਉਸ ਤੋਂ ਬਾਅਦ ਤੁਸੀਂ ਟੁੱਟ ਗਿਆ ਤੇ ਪੂਰਾ ਪੂਰਾ ਬਹਾਅ ਜਿਹੜਾ ਹੈ ਉਹ ਪਿੰਡ ਦੇ ਵਿੱਚ ਆ ਗਿਆ।
ਪਿੰਡ ਦੇ ਵਿੱਚ ਆ ਗਿਆ। ਇਹਦੇ ਨਾਲ ਇਹ ਇਲਾਕੇ ਦਾ ਘੱਟੋ ਘੱਟ ਇਹ ਤੋਂ 40 ਤੋਂ 50 ਪਿੰਡ ਪ੍ਰਭਾਵਿਤ ਹੋਏ ਆ। ਇਹ ਅੱਗੇ ਬਨੇ ਪਿੱਛੇ ਵੀ ਡੇਰੇ ਬਾਬੇ ਨਾਨਕ ਅੱਜੋਂ ਜੋ ਇਲਾਕਾ ਸਾਰਾ ਹੀ Ajnala ਤੱਕ, Ajnala ਤੋਂ ਗਾੜੀ ਜਾ ਕੇ ਭਿੰਡੀਆਂ ਉਹ ਚਗਾਵੇਂ ਤੱਕ ਮਾਰ ਕੀਤੀ ਪਾਣੀ ਨੇ। ਹਾਂਜੀ।
ਅੱਛਾ, ਪਸ਼ੂਆਂ ਦੇ ਬਾਰੇ ਅਸੀਂ ਗੱਲ ਕਰ ਰਹੇ ਸੀ, ਪਸ਼ੂਆਂ ਦੀ ਕਿੰਨੇ ਕੁ ਲੱਗਦਾ ਹੈ ਵੀ ਕਿੰਨੇ ਕੁ ਪਸ਼ੂ ਰੁੜ ਗਏ ਹੋਣੇ ਜਾਂ ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ?
ਨੁਕਸਾਨ ਜੀ ਇਹ ਕਹਿਣੀ ਕਥਨੀ ਤੋਂ ਬਾਹਰ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲ ਦਾ ਵੀ, ਪਸ਼ੂਆਂ ਦਾ ਵੀ ਤੇ ਹੋਰ ਵੀ ਮਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੰਨੇ ਕੁ ਦਿਨ ਤੁਸੀਂ ਹਜੇ ਇੱਥੇ ਸੇਵਾ ਨਿਭਾਉਣੀ ਹੈ?
ਇੱਥੇ ਜਿੰਨਾ ਕੁ ਚਿਰ ਕੰਮ ਚੱਲੂਗਾ, ਇਹ ਤੋਂ ਬਾਅਦ ਮੁੜ ਕੇ ਇੱਧਰ ਬਾਬਾ ਜੀ ਨੇ ਗਾੜੀ 3-4 ਪੌਣ ਇੱਧਰ ਗਾੜੀ ਵੀ ਟੁੱਟੇ ਆ, ਉਹ ਮੁਕੰਮਲ ਕਰਕੇ ਫਿਰ ਜਾਣਗੇ। ਹਾਂਜੀ।
ਧੰਨਵਾਦ ਬਹੁਤ ਬਹੁਤ ਤੁਹਾਡਾ। ਸੋ ਜਿਵੇਂ ਕਿ ਤੁਸੀਂ ਸੁਣ ਰਹੇ ਸੀ, ਸਰਹਾਲੀ ਵਾਲੇ ਸੰਤਾਂ ਵੱਲੋਂ ਇੱਥੇ ਮੋਰਚਾ ਸਾਂਭਿਆ ਹੋਇਆ ਹੈ, ਕਿਉਂਕਿ ਤੁਸੀਂ ਬੰਨ ਇੱਥੇ ਟੁੱਟ ਗਿਆ ਸੀ, 3 ਤੋਂ ਲੈ ਕੇ 4 ਜਗ੍ਹਾ ਪਾੜ ਪਿਆ ਹੋਇਆ ਹੈ ਤੇ ਸੰਗਤਾਂ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ, ਆਪਣੀ ਸੇਵਾ ਨਿਭਾ ਰਹੀਆਂ ਨੇ, ਭਾਗੀਦਾਰੀ ਪਾ ਰਹੀਆਂ ਨੇ। ਤੁਸੀਂ ਬੰਨ ਨੂੰ ਜੋ ਪਾੜ ਪਏ ਹੋਏ ਨੇ ਉਸ ਨੂੰ ਦਰੁਸਤ ਕੀਤਾ ਜਾ ਰਿਹਾ ਹੈ ਤਾਂ ਕਿ ਹੋਰ ਅੱਗੇ ਜੋ ਹੈ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।